ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਹੁਣ ਮੈਂ ਬੇਨਤੀ ਕਰਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਬੋਲਣਗੇ। ਮਾਣਯੋਗ ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਬੈਠੋ ਜੀ,
ਸਪੀਕਰ ਸਾਹਿਬ, ਇਹ ਅੱਜ ਜਿਹੜਾ ਸਪੈਸ਼ਲ ਸੈਸ਼ਨ
ਬੈਠੋ ਜੀ, ਬੈਠੋ।
ਜੋ ਮਨਰੇਗਾ ਸਕੀਮ ਦਾ ਜਿਹੜਾ
ਮੈਂ ਤੁਹਾਨੂੰ ਜਵਾਬ ਦਿਆਂਗਾ ਜੀ, ਬੈਠੋ ਤੁਸੀਂ ਜੀ,
ਮਨਰੇਗਾ, ਮੈਂ ਬੇਨਤੀ ਕਰਦਾ,
ਬੈਠੋ ਜੀ, ਬੈਠੋ। ਮੁੱਖ ਮੰਤਰੀ ਸਾਹਿਬ ਨੂੰ ਬੋਲਣ ਆਪਾਂ ਗੱਲ ਕਰ, ਤੁਸੀਂ ਆ ਜਾਓ ਮੇਰੇ ਕੋਲ, ਆਪਾਂ ਬੈਠ ਜਾਂਗੇ ਗੱਲ ਕਰ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ,
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਗੱਲ ਕਹੀ ਗਈ ਹੈ ਉਹ ਰਿਕਾਰਡ ਨਾ ਕੀਤੀ ਜਾਵੇ।
ਤੁਸੀਂ ਇਹਨਾਂ ਨੂੰ ਇਹਨਾਂ ਦਾ ਨਾਂ ਲਿਖ ਕੇ ਦਿੰਦੇ ਹੁੰਦੇ ਹੋ ਜੀ? ਨਾਂ ਦਿੰਦੇ ਹੁੰਦੇ ਹੋ?
ਬੈਠੋ ਜੀ,
ਨਾਂ ਦਿੰਦੇ ਹੁੰਦੇ ਹੋ ਜੀ ਇਹਨਾਂ ਦਾ?
ਤੁਸੀਂ ਬੈਠੋ ਜੀ, ਬੈਠੋ ਬੈਠੋ।
ਦੋ ਆਪਸ਼ਨਾਂ ਸੀ ਸਪੀਕਰ ਸਾਹਿਬ, ਦੋ ਆਪਸ਼ਨਾਂ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ
ਮੈਂ
ਸਪੀਕਰ ਸਾਹਿਬ, ਇਹ ਹਾਊਸ ਆਰਡਰ ਚ ਲੈ ਕੇ ਆਓ ਇਹਨਾਂ ਨੂੰ।
ਮੈਨੂੰ ਐ ਲੱਗ, ਚਲੋ ਬੈਠੋ ਤੁਸੀਂ, ਬੈਠੋ ਬੈਠੋ ਪਿਆਰਿਓ, ਬੈਠੋ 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 ਤੁਸੀਂ ਖਹਿਰਾ ਸਾਹਿਬ ਬੈਠੋ।
ਇਹ
ਚਲੋ ਮੁੱਖ ਮੰਤਰੀ ਸਾਹਿਬ ਨੂੰ ਬੋਲਣ ਦਿਓ, ਤੁਸੀਂ ਬੈਠੋ। ਇੱਕ ਮਿੰਟ, ਮੈਂ ਬੇਨਤੀ ਕਰਨੀ ਚਾਹੁੰਦਾ, ਸਭ ਤੋਂ ਪਹਿਲੀ ਵਾਰ ਇੱਥੇ ਅੱਜ ਸਦਨ 'ਚ ਜੇ ਪਹਿਲਾ ਸ਼ਖਸ ਬੋਲਿਆ ਸੁਖਪਾਲ ਸਿੰਘ ਖਹਿਰਾ ਬੋਲਿਆ, ਸਭ ਤੋਂ ਪਹਿਲਾ ਸ਼ਖਸ ਜੋ ਕੋਈ ਬੋਲਿਆ ਤਾਂ। ਸੋ ਇਹ ਜ਼ਰੂਰੀ ਨਹੀਂ ਹੈ ਵੀ ਹਰ ਮੁੱਦੇ ਤੇ ਹਰ ਮੁੱਦੇ ਤੇ ਇੱਕੋ ਸ਼ਖਸ ਬੋਲੇ, ਇਹ ਨਹੀਂ ਕਿਹਾ ਜਾ ਸਕਦਾ। ਸੋ ਕਿਰਪਾ ਕਰਕੇ ਜੀ
ਸੋ
ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਅੱਜ ਤੁਸੀਂ ਮਨਰੇਗਾ ਸਕੀਮ ਨੂੰ ਜਿਹੜਾ ਬਦਲ ਕੇ ਉਹਦੀ ਬਿੱਲ ਦੀ ਜਿਹੜੀ ਆਤਮਾ ਖਤਮ ਕਰ ਦਿੱਤੀ ਗਈ ਹੈ, ਇਹ ਇਹ ਉਹਦੇ ਤੇ ਜਿਹੜਾ ਸਪੈਸ਼ਲ ਸੈਸ਼ਨ ਹੈ। ਸਪੀਕਰ ਸਾਹਿਬ ਸਪੀਕਰ ਸਾਹਿਬ
ਤੁਸੀਂ ਆਪਣੀ ਜਗ੍ਹਾ ਤੇ ਬੈਠੋ ਜੀ,
ਇਹ ਇਹ ਫਰਸਟ੍ਰੇਸ਼ਨ ਹੈ।
ਆਪਣੀ ਜਗ੍ਹਾ 'ਤੇ ਬੈਠੋ ਜੀ।
ਇਹਨਾਂ ਦੀ ਪਾਰਟੀ ਇਹਨਾਂ ਨੂੰ ਟਾਈਮ ਨਹੀਂ ਦਿੰਦੀ, ਇਹਨਾਂ ਦੀ ਪਾਰਟੀ ਬੁਲਾਰਿਆਂ ਦੀ ਲਿਸਟ ਚੋਂ ਕੱਟ ਦਿੰਦੇ ਨੇ। ਅੱਜ ਸਵੇਰੇ ਦੋ ਆਪਸ਼ਨਾਂ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਬੋਲਣ ਦੀਆਂ ਦੋ ਆਪਸ਼ਨਾਂ ਸੀ, ਉਹਦੇ ਚੋਂ ਕਿਹਾ ਜੀ ਇੱਕ ਬੋਲੂਗਾ, ਕਹਿੰਦੇ ਜੀ ਫਿਰ ਉਹ ਰਾਣਾ ਗੁਰਜੀਤ ਬੋਲੂਗਾ। ਇਹਨਾਂ ਦਾ ਨਾਂ ਤਾਂ ਆਪ ਹੀ ਕੱਟਤਾ ਜੀ ਇਹਨਾਂ ਨੇ। ਜਦੋਂ ਇਹ ਭਾਜੀ ਆਪਣੀ ਪਾਰਟੀ ਨਾਲ ਗੱਲ ਕਰੋ, ਪਹਿਲਾਂ ਐਲਓਪੀ ਰਹੇ ਹੋ ਤੁਸੀਂ ਸਾਡੇ ਵੀ, ਵੱਧ ਬੋਲਣ ਕਰਕੇ ਤੁਹਾਡਾ ਇਹੀ ਤਾਂ ਪੰਗਾ, ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ, ਇਹੀ ਤਾਂ ਚੱਕਰ ਹੈ। ਸਪੀਕਰ ਸਾਹਿਬ, ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ, ਕਾਹਦੇ ਵਾਸਤੇ ਰੱਖੇ ਹੋਏ ਆ ਯਾਰ ਇਹ?
ਮਾਣਯੋਗ ਮੁੱਖ ਮੰਤਰੀ ਸਾਹਿਬ ਬੈਠੋ ਜੀ, ਬੈਠੋ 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 ਬੈਠੋ।
ਬਾਹਰ ਭੇਜੋ ਜੀ। ਇੱਕੋ ਬੰਦਾ ਸਾਰਾ, ਇੱਕ ਕੱਲੀ ਮਛਲੀ ਸਾਰੇ ਤਲਾਅ ਨੂੰ ਗੰਦਾ ਕਰਦੀ ਹੈ ਜੀ।
ਦਲਿਤਾਂ ਦੇ, ਗਰੀਬ ਮਜ਼ਦੂਰਾਂ ਦੇ, ਕਿਸਾਨਾਂ ਦੇ ਹੱਕਾਂ ਤੇ ਡਾਕਾ ਪੈ ਰਿਹਾ ਹੈ। ਆਪਾਂ ਉਹਦੀ ਗੱਲ ਚੱਲਣ ਦਈਏ, ਆਪਾਂ ਉਹਦੀ ਗੱਲ ਚੱਲਣ ਦਈਏ। ਮੈਂ ਬੇਨਤੀ ਕਰਦਾ ਵੀ ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਬਣਦੇ ਟਾਈਮ ਤੋਂ ਵੱਧ ਟਾਈਮ ਦਿੱਤਾ ਗਿਆ। ਇੰਡੀਅਨ ਨੈਸ਼ਨਲ ਕਾਂਗਰਸ ਦੇ ਸੋਲਾਂ ਮਿੰਟ ਬਣਦੇ ਸੀ, ਅਠਾਈ ਅਠਾਈ ਪੁਆਇੰਟ ਬਵੰਜਾ, ਉਨੱਤੀ, ਲਗਭਗ ਉਨੱਤੀ ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਦਿੱਤੇ ਗਏ। ਹੁਣ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਮਾਣਯੋਗ ਮੈਂਬਰ ਹਰ ਮੁੱਦੇ ਤੇ ਬੋਲੇ, ਇਹ ਜ਼ਰੂਰੀ ਨਹੀਂ ਹੈ। ਪਲੀਜ਼ ਬੈਠੋ ਜੀ। ਜੀ ਜੀ ਬਿਲਕੁਲ ਨਹੀਂ। ਤੁਸੀਂ ਮੈਨੂੰ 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 ਨੇਮ ਕਰਨਾ ਪਏਗਾ ਤੁਹਾਨੂੰ। ਤੁਸੀਂ ਕਿਰਪਾ ਕਰਕੇ ਸਦਨ ਦੀ ਕਾਰਵਾਈ ਚੱਲਣ ਦਿਓ। ਤੁਸੀਂ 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 ਸਦਨ ਦੀ ਤੁਸੀਂ ਬੈਠੋ। ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ, ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ। ਕੋਈ ਵੀ ਕੋਈ ਵੀ ਮਾਣਯੋਗ ਮੈਂਬਰ ਸੈਸ਼ਨ ਇਹ ਸੈਸ਼ਨ ਦੇ ਵਿੱਚ ਚੇਅਰ ਨੂੰ ਆਰਡਰ ਨਹੀਂ ਕਰੇਗਾ, ਡਾਇਰੈਕਟ ਨਹੀਂ ਕਰੇਗਾ। ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠੋ। ਮਾਣਯੋਗ ਮੁੱਖ ਮੰਤਰੀ ਸਾਹਿਬ ਬੋਲਣਗੇ। ਮੁੱਖ ਮੰਤਰੀ ਸਾਹਿਬ ਬੈਠੋ ਜੀ। ਦੇਖੋ ਜੀ, ਤੁਸੀਂ ਬੈਠੋ ਜੀ। ਹਰ ਟਾਈਮ ਤੁਹਾਨੂੰ ਮੌਕਾ ਦਿੱਤਾ ਗਿਆ, ਪਲੀਜ਼ ਬੈਠੋ। ਹਰ ਟਾਈਮ ਹਰ ਟਾਈਮ ਮੌਕਾ ਦਿੱਤਾ ਗਿਆ। ਨੋ ਨੋ, ਕਾਰਵਾਈ ਤੁਹਾਡੇ ਹਿਸਾਬ ਨਾਲ ਨਹੀਂ ਚੱਲੇਗੀ, ਕਾਰਵਾਈ ਮੇਰੇ ਹਿਸਾਬ ਨਾਲ ਚੱਲੇਗੀ ਜੀ। ਬਿਲਕੁਲ ਕਾਰਵਾਈ ਚੇਅਰ ਚੇਅਰ ਦੇ ਹਿਸਾਬ ਨਾਲ ਚੱਲੇਗੀ ਜੀ। ਮੈਨੂੰ ਤੁਹਾਨੂੰ ਨੇਮ ਕਰਨਾ ਪਏਗਾ। ਮੈਂ ਤੁਸੀਂ ਬੈਠੋ, ਇੱਕ ਮਿੰਟ ਬੈਠੋ। ਮੈਂ
ਬਹੁਤ ਬਹੁਤ
ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਹਾਂ।
ਨਹੀਂ,
ਕਰਾਂਗੇ ਗੱਲ ਆਪਾਂ, ਕਰਾਂਗੇ ਕਰਾਂਗੇ ਗੱਲ, ਕੱਢੋ।
ਇਹ ਡਿਸਟਰਬ ਕਰ ਰਹੇ ਜੀ ਸੈਸ਼ਨ ਨੂੰ।
ਤੁਸੀਂ ਚਲੇ ਜਾਓ ਜੀ,
ਤੁਸੀਂ ਇੰਨਾ ਇੰਨੀ ਦੇਰ ਇੱਕ ਬੰਦ ਤੁਹਾਨੂੰ ਡਾਕੂ ਕਹਿ ਰਿਹਾ ਜੀ, ਤੁਹਾਨੂੰ ਡਾਕੂ ਕਹਿ ਰਿਹਾ। ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ, ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ।
ਤੁਸੀਂ ਚਲੇ ਜਾਓ ਬਾਹਰ।
ਤੁਹਾਨੂੰ ਡਾਕੂ ਕਹਿ ਰਿਹਾ ਜੀ ਸਪੀਕਰ ਨੂੰ।
ਸੈਕਟਰੀ ਸਾਹਿਬ, ਇਹਨਾਂ ਨੂੰ ਇਹ- ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ, ਪਲੀਜ਼ ਬਾਹਰ ਭੇਜੋ। ਚਲੋ ਬਸ, ਚਲ ਚਲ ਚਲ, ਕੰਮ ਚੱਲਣ ਦਿਓ ਜੀ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਚਿਰ ਬੋਲ ਲੈਣ ਦੇ।
ਤੁਸੀਂ ਸੈ-
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ। ਉਹ ਹਾਂ, ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ?
ਅ- ਆਪਾਂ ਇਹਨਾਂ ਨੂੰ ਅ, ਅ, ਤੁਹਾਨੂੰ
ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ, ਅਸੀਂ ਕੀ ਕਰੀਏ? ਪੁੱਛੋ, ਪੁੱਛੋ ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਾਂਗਰਸ ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਤੁਹਾਡੀ ਗੱਲ ਸੁਣ ਲਾਂਗੇ, ਮੈਂ ਨੇਮ ਕਰ ਚੁੱਕਿਆ, ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ ਭੇ- ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਹੋਰ ਕੋਈ ਗੱਲ ਨਹੀਂ ਇਹਨਾਂ ਕੋਲੇ, ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ।